ਦੀਵਾਲੀ ਤੋਂ ਬਾਅਦ ਪੰਜਾਬ ਦੀ ਹਵਾ ਹੋਰ ਖਰਾਬ ਹੋਈ ਹੈ। ਪੰਜਾਬ ਦੇ ਵਿੱਚ ਰਾਤ ਦੇ ਸਮੇਂ ਸਾਹ ਲੈਣਾ ਵੀ ਔਖਾ ਹੋ ਗਿਆ। ਪੰਜਾਬ ਦੇ ਵਿੱਚ ਦੋ ਦਿਨ ਦੀਵਾਲੀ ਦਾ ਤਿਉਹਾਰ ਮਨਾਇਆ ਗਿਆ। ਦੀਵਾਲੀ ਦੌਰਾਨ ਖੂਬ ਪਟਾਕੇ ਚੱਲੇ ਨੇ। ਖੇਤਾਂ ਦੇ ਵਿੱਚ ਵੀ ਪਰਾਲੀ ਸਾੜਨ ਦੇ ਮਾਮਲੇ ਵਧੇ। ਹਾਲਾਂਕਿ ਕਪੂਰਥਲਾ ਤੇ ਜਲੰਧਰ ਦੀ ਹਵਾ ਸਭ ਤੋਂ ਵੱਧ ਖਤਰਨਾਕ ਮੰਨੀ ਜਾ ਰਹੀ ਹੈ। ਏਅਰ ਕੁਆਲਿਟੀ ਇੰਡੈਕਸ ਜੋ ਕਿ ਕਪੂਰਥਲਾ ਤੇ ਜਲੰਧਰ ਦਾ ਸਭ ਤੋਂ ਖਰਾਬ ਦਰਜ ਸ਼੍ਰੇਣੀ ਦੇ ਵਿੱਚ ਦਰਜ ਕੀਤਾ ਗਿਆ ਤੇ ਉੱਥੇ ਹੀ ਦੋ ਦਿਨ ਪੰਜਾਬ ਦੇ ਵਿੱਚ ਦੀਵਾਲੀ ਦਾ ਤਿਉਹਾਰ ਮਨਾਇਆ ਗਿਆ। ਦੀਵਾਲੀ ਦੌਰਾਨ ਖੂਬ ਪਟਾਕੇ ਚੱਲੇ, ਖੇਤਾਂ ਦੇ ਵਿੱਚ ਵੀ ਪਰਾਲੀ ਨੂੰ ਅੱਗ ਲਗਾਉਣ ਦੀਆਂ ਘਟਨਾਵਾਂ ਵਧੀਆਂ ਨੇ। ਖਬਰ ਤੇ ਵਧੇਰੇ ਗੱਲਬਾਤ ਕਰਾਂਗੇ, ਸਹਿਯੋਗੀ ਨਵੀਨ ਸ਼ਰਮਾ ਸਾਡੇ ਨਾਲ ludhiana ਤੋਂ ਜੋ ਕਿ ਲਾਈਵ ਜੁੜ ਚੁੱਕੇ ਨੇ। ਨਵੀਨ, ਕਿਹੋ ਜਿਹਾ ਮਾਹੌਲ ludhiana ਦੇ ਵਿੱਚ ਵੇਖਣ ਨੂੰ ਮਿਲਿਆ, ਕਿਉਂਕਿ ਦੀਵਾਲੀ ਦੋ ਦਿਨ ਪੰਜਾਬ ਦੇ ਵਿੱਚ ਮਨਾਈ ਗਈ ਹੈ ਤਾਂ ਜਲੰਧਰ ਤੇ ਕਪੂਰਥਲਾ ਦੀ ਆਬੋ ਹਵਾ ਸਭ ਤੋਂ ਵੱਧ ਖਰਾਬ ਹੋਈ ਹੈ। ludhiana ਦੇ ਵਿੱਚ ਕਿਹੋ ਜਿਹਾ ਮਾਹੌਲ ਵੇਖਣ ਨੂੰ ਮਿਲ ਰਿਹਾ ਹੈ?
ਦੇਖੋ, ludhiana ਦੇ ਅਗਰ ਏਅਰ ਕੁਆਲਿਟੀ ਦੀ ਗੱਲ ਕਰੀਏ ਤਾਂ ਸਭ ਤੋਂ ਖਰਾਬ ਏਅਰ ਕੁਆਲਿਟੀ ਇਸ ਵੇਲੇ ਜਿਹੜੀ ਹੈ ਉਹ ਦਰਜ ਹੋ ਰਹੀ ਹੈ, ਕਿਉਂਕਿ A Q I ਦੀ ਜਿਹੜੀ ਕੁਆਲਿਟੀ ਹੈ ਏਅਰ ਦੀ ਇਸ ਵੇਲੇ ਚਾਰ ਸੌ ਚੌਂਤੀ ਹੈ ਔਰ ਲਗਾਤਾਰ ਸਾਡੀ ਨਜ਼ਰ ਏਅਰ ਕੁਆਲਿਟੀ ਤੇ, ਕਿਉਂਕਿ ਰਾਤ ਦੀ ਗੱਲ ਕਰੀਏ ਤਾਂ ਰਾਤ ਨੂੰ ਜਿਹੜੀ ਏਅਰ ਕੁਆਲਿਟੀ ਸੀ ਸੱਤ ਵਜੇ ਦੇ ਕਰੀਬ, ਕਿਉਂਕਿ ਦੀਵਾਲੀ ਦਾ ਤਿਉਹਾਰ ਦੋ ਦਿਨ ਲਗਾਤਾਰ ਲੋਕਾਂ ਨੇ ਮਨਾਇਆ ਔਰ ਚਾਰ ਸੌ ਚੌਵੀ ਦੇ ਕਰੀਬ ਕੱਲ ਸ਼ਾਮ ਨੂੰ ਸੱਤ ਵਜੇ ਦੇ ਕਰੀਬ ਇਹ ਏਅਰ ਕੁਆਲਿਟੀ ਸੀ A Q I, ਔਰ ਉਸ ਤੋਂ ਬਾਅਦ ਜਿਹੜੀ ਏਅਰ ਕੁਆਲਿਟੀ ਹੈ ਰਾਤ ਇੱਕ ਵਜੇ ਦੇ ਕਰੀਬ ਉਹ ਛੇ ਸੌ ਦੇ ਕਰੀਬ ਪਹੁੰਚ ਗਈ ਔਰ ਇਸ ਵੇਲੇ ਚਾਰ ਸੌ ਚੌਂਤੀ ਦੇ ਕਰੀਬ ਇਹ ਏਅਰ ਕੁਆਲਿਟੀ ਦਰਜ ਹੋ ਰਹੀ ਹੈ। ਔਰ ਇਹ ਇਸ ਵੇਲੇ ਜੇ ਗੱਲ ਕਰਾਂ ludhiana ਮਹਾਨਗਰ, ਕਿਉਂਕਿ ਇਹ ਸਨਅਤੀ ਸ਼ਹਿਰ ਹੈ ਔਰ ਵੱਡੀ ਇੰਡਸਟਰੀ ਹੈ ਔਰ ਸਭ ਤੋਂ ਪੰਜਾਬ ਦੇ ਵਿੱਚ ਵੱਡਾ ਸ਼ਹਿਰ ਹੈ ਔਰ ਇਸ ਵੇਲੇ ਪੂਰਾ ਗੈਸ ਚੈਂਬਰ ਹੈ ਬਣਿਆ ਹੋਇਆ ਔਰ ਏਅਰ ਕੁਆਲਿਟੀ ਸਭ ਤੋਂ ਮਾੜੀ ਹੋਣੀ ਕਿੰਨੀ ਚਾਹੀਦੀ ਹੈ? ਸਿਰਫ A Q I ਦੀ ਜਿਹੜੀ ਏਅਰ ਕੁਆਲਿਟੀ ਹੈ ਉਹ ਸੌ ਹੋਣੀ ਚਾਹੀਦੀ ਹੈ। ਸੋ ਇਸ ਦੇ ਨਾਲ ਜਿਹੜੇ ਲੋਕ ਹੈ ਉਹ ਬਿਮਾਰ ਵੀ ਹੋਣਗੇ, ਹਸਪਤਾਲਾਂ ਦੇ ਵਿੱਚ ਮਰੀਜ਼ਾਂ ਦੀ ਗਿਣਤੀ ਵੀ ਵਧੇਗੀ, ਲੋਕਾਂ ਨੂੰ ਖਾਂਸੀ ਜਾਂ ਬੁਖਾਰ ਵੀ ਹੋ ਸਕਦਾ, ਕਿਉਂਕਿ ਪਟਾਕੇ ਸਭ ਤੋਂ ਜ਼ਿਆਦਾ ਚੱਲੇ ਨੇ। ਚਾਹੇ ludhiana ਦੇ ਪੁਲਿਸ ਕਮਿਸ਼ਨਰ ਨੇ ਇਹ ਆਦੇਸ਼ ਜਾਰੀ ਕੀਤੇ ਸੀ ਇੱਕ ਪ੍ਰੈਸ ਨੋਟ ਜਾਰੀ ਕਰਕੇ ਕਿ ਜਿਹੜੇ ਪਟਾਕਿਆਂ ਦਾ ਜਿਹੜਾ ਟਾਈਮਿੰਗ ਹੈ ਉਹ ਅੱਠ ਤੋਂ ਦਸ ਵਜੇ ਤੱਕ ludhiana ਦਾ ਹੋਵੇਗਾ, ਪਰ ਨਹੀਂ, ਅੱਠ ਤੋਂ ਦਸ ਵਜੇ ਤੋਂ ਬਾਅਦ ਜਿਹੜੇ ਪਟਾਕੇ ਚੱਲੇ ਨੇ ਔਰ ਰਾਤ ਦੋ ਵਜੇ ਤੱਕ ਪਟਾਕੇ ਚੱਲੇ ਨੇ। ਅਗਰ ਮੈਂ ludhiana ਦੇ ਵਿੱਚ ਜਿਹੜੇ ਪਟਾਕੇ ਤੇ ਆਤਿਸ਼ਬਾਜ਼ੀਆਂ ਦੇ ਦੇ ਨਾਲ ਲੱਗੀਆਂ ਅੱਗਾਂ ਦੀ ਗੱਲ ਕਰਾਂ ਤਾਂ ludhiana ਦੇ ਵਿੱਚ ਤਕਰੀਬਨ ਜਿਹੜੀਆਂ ਅੱਗਾਂ ਲੱਗੀਆਂ ਨੇ, ਛੋਟੀਆਂ ਤੇ ਵੱਡੀਆਂ, ਇਕਾਨਵੇਂ ਦੇ ਕਰੀਬ ਅੱਗਾਂ ਲੱਗੀਆਂ ਨੇ ludhiana ਦੇ ਵਿੱਚ ਆਤਿਸ਼ਬਾਜ਼ੀ ਤੇ ਪਟਾਕਿਆਂ ਦੇ ਨਾਲ, ਜਿਸ ਦੇ ਵਿੱਚ ਕੁਝ ਰਿਹਾਇਸ਼ੀ ਇਲਾਕੇ ਨੇ ਜਿਹੜੇ ਮਕਾਨਾਂ ਦੇ ਵਿੱਚ ਅੱਗ ਲੱਗੀ ਹੈ, ਪਲਾਟ ਦੇ ਵਿੱਚ ਅੱਗ ਲੱਗੀ ਹੈ, ਕੁਝ ਪੰਜ ਕੁ ਇੰਡਸਟਰੀਆਂ ਨੇ ਉਸ ਦੇ ਵਿੱਚ ਅੱਗ ਲੱਗੀ ਹੈ। ਮੇਰੇ ਨਾਲ ਜਿਹੜੇ ਫਾਇਰ ਬ੍ਰਿਗੇਡ ਦੇ ਵੱਡੇ ਜਿਹੜੇ ਅਧਿਕਾਰੀ ਹੈ ਦਿਨੇਸ਼, ਉਹ ਮੇਰੇ ਨਾਲ ਨੇ, ਕਿਉਂਕਿ ਪੂਰੇ ludhiana ਮਹਾਨਗਰ ਤੇ ਇਹਨਾਂ ਦੀ ਨਜ਼ਰ ਆਉਂਦੀ ਹੈ। ਕਿੰਨੀਆਂ ਕੁ ਰਾਤ ਨੂੰ ਅੱਗਾਂ ਲੱਗੀਆਂ ਨੇ, ਕਿਉਂਕਿ ਏਅਰ ਕੁਆਲਿਟੀ ਦੀ ਅਸੀਂ ਗੱਲ ਕਰ ਰਹੇ ਹਾਂ, ਪਟਾਕੇ ਦੇ ਨਾਲ ਏਅਰ ਕੁਆਲਿਟੀ ਕਾਫੀ ludhiana ਦੀ ਖਰਾਬ ਹੋਈ ਹੈ ਔਰ ਜਿਹੜਾ A Q I ਹੈ ਉਹ ਛੇ ਸੌ ਦੇ ਕਰੀਬ ਪਹੁੰਚ ਗਿਆ, ਪਰ ਅੱਗਾਂ ਦੇ ਉੱਤੇ ਕੰਟਰੋਲ ਕਿੰਨੀਆਂ ਅੱਗਾਂ ਤੇ ਕੀਤਾ ਗਿਆ, ਕਿੰਨੀਆਂ ਕੁ ਅੱਗਾਂ ਲੱਗੀਆਂ?
ਜਿਹੜੀ ਅੱਜ ਰਾਤ ਦੀ ਗੱਲ ਕਰੀਏ ਜੀ, ਉਹਦੇ ਵਿੱਚ ਪੈਂਹਠ ਤੋਂ ਸੱਤਰ ਫਾਇਰ ਇੰਸੀਡੈਂਟ ਟੋਟਲ ਜਿਹੜੇ ਸਾਨੂੰ ਜਿਨ੍ਹਾਂ ਦੀ ਇਤਲਾਹ ਮਿਲੀ ਸੀਗੀ ਤੇ ਉਹਨਾਂ ਤੇ ਤੁਰੰਤ ਕਾਰਵਾਈ ਕਰਦੇ ਹੋਏ ਉਹਨਾਂ ਤੇ ਕਾਬੂ ਪਾਇਆ ਗਿਆ।
ਹੂੰ
ਇਹਦੇ ਵਿੱਚ ਕੁਝ ਫਾਇਰ ਕਾਲਾਂ ਜਿਹੜੀ ਛੋਟੀਆਂ ਸੀਗੀਆਂ, ਜੋ ਕਿ ਖਾਲੀ ਪਲਾਟ ਤੇ ਜਾਂ ਮਕਾਨਾਂ ਦੇ ਵਿੱਚ ਸੀਗੀਆਂ, ਤੇ ਤਕਰੀਬਨ ਪੰਜ ਤੋਂ ਛੇ ਇੰਸੀਡੈਂਟ ਇਹੋ ਜਿਹੇ ਸੀਗੇ ਜਿਹੜੇ ਮੇਜਰ ਫਾਇਰ ਕਾਲਾਂ ਸੀ, ਜਿਨ੍ਹਾਂ ਉੱਤੇ ਸਾਡੇ ਘੱਟੋ ਘੱਟ ਨਹੀਂ ਤਾਂ ਛੇ ਤੋਂ ਸੱਤ ਗੱਡੀਆਂ ਮੌਕੇ ਤੇ ਪਹੁੰਚੀਆਂ ਸੀ ਤੇ ਤੁਰੰਤ ਅੱਗ ਤੇ ਕਾਬੂ ਪਾਇਆ ਗਿਆ ਸੀਗਾ।
ਹੂੰ ਹੂੰ ਅੱਛਾ, ਦੋ ਦਿਨ ਲਗਾਤਾਰ ਲੋਕਾਂ ਨੇ ਦੀਵਾਲੀ ਮਨਾਈ ਹੈ, ਦੋ ਦਿਨ ਦਾ ਡਾਟਾ ਕੀ ਹੈ ਤੁਹਾਡੇ ਕੋਲ?
ਦੋ ਦਿਨ ਦੇ ਡਾਟੇ ਦੇ ਵਿੱਚ ਸਾਡੇ ਕੋਲੇ ਨੱਬੇ ਤੋਂ ਇਕਾਨਵੇਂ ਫਾਇਰ ਇੰਸੀਡੈਂਟ ਮਿਲੇ ਸੀਗੇ। ਰਾਤ ਦੀ ਤੁਹਾਨੂੰ ਮੈਂ ਦੱਸਤਾ ਵੀ ਪੈਂਹਠ ਤੋਂ ਸੱਤਰ ਫਾਇਰ ਕਾਲਾਂ ਸੀਗੀਆਂ, ਤੇ ਉਹ ਤੋਂ ਪਹਿਲੇ ਵੀਹ ਤਰੀਕ ਨੂੰ ਸਾਡੇ ਕੋਲੇ ਤਕਰੀਬਨ ਉੱਨੀ ਤੋਂ ਵੀਹ ਫਾਇਰ ਕਾਲਾਂ ਸੀਗੀਆਂ, ਜਿਨ੍ਹਾਂ ਵਿੱਚੋਂ ਪੰਜ ਫਾਇਰ ਕਾਲਾਂ ਮੇਜਰ ਸੀਗੀਆਂ, ਵੱਡੀਆਂ ਸੀਗੀਆਂ, ਤੇ ਉਹਨਾਂ ਤੇ ਤੁਰੰਤ ਕਾਰਵਾਈ ਕਰਦੇ ਹੋਏ ਉਹਨਾਂ ਨੂੰ ਬੁਝਾਇਆ ਗਿਆ ਸੀਗਾ। ਇਹਨਾਂ ਵਿੱਚ ਮਾਲੀ ਨੁਕਸਾਨ ਹੋਇਆ ਹੈਗਾ, ਪਰ ਮਤਲਬ ਸਾਡੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਗਈ ਵੀ ਜੇ ਇਹਦੇ ਵਿੱਚ ਕੋਈ ਕੈਜੁਅਲਟੀ ਹੈਗੀ ਹੈ ਤੇ ਜਾਨੀ ਨੁਕਸਾਨ।
ਜੀ ਜੀ ਠੀਕ ਹੈ ਨਵੀਨ, ਲਗਾਤਾਰ ਆਪਣੀ ਗੱਲਬਾਤ ਜਾਰੀ ਰੱਖੋ, ਅਪਡੇਟ ਲੈਂਦੇ ਰਵਾਂਗੇ, ਪਰ ਫਿਲਹਾਲ ਦੇ ਲਈ ਜੋ ਕਿ ludhiana ਦੇ ਵਿੱਚ ਵੀ ਹੁਕਮਾਂ ਨੂੰ ਜੋ ਧੱਜੀਆਂ ਹੁਕਮਾਂ ਦੀਆਂ ਉਡਾਈਆਂ ਗਈਆਂ।